ਲੰਘੇ ਦਿਨ ਤੋਂ ਇਹ ਚਰਚਾ ਚੱਲਦੀ ਪਈ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਧੀ ਦੇ ਵਿਆਹ ਦੇ ਵਿੱਚ ਜਿੱਥੇ ਖਾਸੀ ਵੱਡੀ ਮਾਤਰਾ ਦੇ ਵਿੱਚ BJP ਲੀਡਰ ਆਏ, ਉੱਥੇ ਇੱਕ ਇਹ ਵੀ ਵੀਡੀਓ ਲਗਾਤਾਰ ਵਾਇਰਲ ਹੋਈ ਕਿ ਸੁਖਬੀਰ ਸਿੰਘ ਬਾਦਲ ਇਹ ਕਹਿੰਦੇ ਸੀ ਕਿ ਅਕਾਲੀ ਲੀਡਰ BJP ਦੇ ਵਿੱਚ ਡੈਪੂਟੇਸ਼ਨ ਤੇ ਭੇਜੇ ਹੋਏ ਆ, ਸੁਨੀਲ ਜਾਖੜ ਦੇ ਨਾਲ ਗੱਲ ਕਰ ਰਹੇ ਸੀ ਔਰ ਬੜੇ ਠਹਾਕੇ ਮਾਰ ਕੇ ਹੱਸ ਰਹੇ ਸੀ। ਉਹ ਉਹ ਸਾਰਾ ਕੁਝ ਹੋਣ ਤੋਂ ਬਾਅਦ ਇੱਕ ਚਰਚਾ ਜਿਹੜੀ ਆ ਉਹ ਵਿਸਥਾਰਪੂਰਵਕ ਸ਼ੁਰੂ ਹੋ ਗਈ ਕਿ ਆਉਂਦੇ ਦਿਨਾਂ ਦੇ ਵਿੱਚ ਗੱਠਜੋੜ ਹੋ ਸਕਦਾ ਆ, ਜਾਂ ਕਹਿ ਦਈਏ ਕਿ ਇੱਥੋਂ ਤੱਕ ਚਰਚਾਵਾਂ ਚੱਲ ਰਹੀਆਂ ਸੀ ਕਿ ਸੁਖਬੀਰ ਸਿੰਘ ਬਾਦਲ ਦੀ ਧੀ ਦਾ ਵਿਆਹ ਜਿਹੜਾ ਹੈ ਉਹ ਗੱਠਜੋੜ ਦੀ ਨੀਂਹ ਜਿਹੜੀ ਹੈ ਉਹ ਸਾਬਤ ਹੁੰਦੀ ਨਜ਼ਰ ਆਏਗੀ ਆਉਂਦੇ ਦਿਨਾਂ ਦੇ ਵਿੱਚ। ਇਹ ਦਾਅਵੇ ਕੀਤੇ ਜਾਣ ਲੱਗ ਗਏ ਸੀ ਕਿ ਹੁਣ ਇਹਨਾਂ ਦਾਅਵਿਆਂ ਦੇ ਉੱਤੇ ਕੀ ਕੁਝ ਕਿਹਾ ਜਾ ਸਕਦਾ ਹੈ ਜਾਂ ਇਹ ਦਾਅਵੇ ਕਿੰਨੇ ਕੁ ਪਾਣੀ ਵਿੱਚ ਨੇ, ਕਿੰਨਾ ਕੁ ਸਹੀ ਹੈ ਜਾਂ ਵਾਜਬ ਹੈ ਸਟੇਟਮੈਂਟ, ਇਹ ਸਮਝਣਾ ਜਾਂ ਸਮਝਾਉਣਾ, ਇਹਦੇ ਉੱਤੇ ਸਵਾਲ ਖੜ੍ਹੇ ਹੋ ਰਹੇ ਆ। ਜੇ ਗੱਲ ਕਰੀਏ ਖਾਸ ਤੌਰ ਦੇ ਉੱਤੇ ਇਸ ਮਸਲੇ ਦੀ ਤਾਂ ਸੁਖਬੀਰ ਸਿੰਘ ਬਾਦਲ ਦੀ ਉਹ ਸਟੇਟਮੈਂਟ ਜਿਹੜੀ ਵਾਇਰਲ ਹੋ ਰਹੀ ਹੈ ਔਰ ਅਕਾਲੀ ਦਲ ਦਾ ਜਿਹੜਾ ਭਵਿੱਖ ਹੈ, ਕਿਉਂਕਿ ਸਤਾਈ ਵਿੱਚ ਵਿਧਾਨ ਸਭਾ ਇਲੈਕਸ਼ਨਸ ਆਉਣ ਵਾਲੀਆਂ ਨੇ, ਕਿਉਂਕਿ ਉਸ ਤੋਂ ਪਹਿਲਾਂ ਬਹੁਤ ਕੁਝ ਹੋ ਸਕਦਾ ਹੈ ਔਰ BJP ਵੀ ਜਿਹੜੀ ਹੈ ਉਹ ਚਾਹੇਗੀ ਕਿ ਇਹਨਾਂ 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 ਦਿਨਾਂ ਨੂੰ ਕੈਸ਼ ਔਨ ਕੀਤਾ ਜਾਵੇ, ਇਹਨਾਂ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਪੰਜਾਬ ਦੇ ਵਿੱਚ ਆਪਣੀ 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 ਜਿਹੜੀ ਥਾਂ ਆ ਉਹ ਬਣਾਈ ਜਾਵੇ, ਆਪਣਾ ਦਬਦਬਾ ਬਣਾਇਆ ਜਾਵੇ। ਔਰ ਖਾਸ ਤੌਰ ਦੇ ਉੱਤੇ ਦਿੱਲੀ ਜਿੱਤਣ ਤੋਂ ਬਾਅਦ BJP ਦਾ ਜਿਹੜਾ ਹੁਣ ਅਗਲਾ ਰੁਖ ਹੋਵੇਗਾ ਉਹ ਪੰਜਾਬ ਵੱਲ ਹੋਵੇਗਾ, ਜਾਂ ਆਪਣੀ ਸਥਿਤੀ ਜਿਹੜੀ ਆ ਉਸ ਜ਼ਿਆਦਾ ਸਟੇਬਲਾਈਜ਼ ਕਰਨ ਵੱਲ ਧਿਆਨ ਜਿਹੜੀ ਆ ਉਹ BJP ਕਰਦੀ ਹੋਵੇਗੀ। ਤੇ ਇਸ ਮੱਦੇਨਜ਼ਰ ਬਹੁਤ ਕੁਝ ਇਸ ਵੇਲੇ ਵਿਚਾਰਿਆ ਜਾ ਰਿਹਾ ਸੀ ਕਿ BJP ਦਾ ਅਗਲਾ ਪਲਾਨ ਆਫ ਐਕਸ਼ਨ ਕੀ ਹੋਵੇਗਾ ਪੰਜਾਬ ਦੇ ਵਾਸਤੇ। ਔਰ ਉਹਦੇ ਦਰਮਿਆਨ ਸੁਖਬੀਰ ਸਿੰਘ ਬਾਦਲ ਦੀ ਧੀ ਦੇ ਵਿਆਹ ਦੇ ਵਿੱਚ ਜਿਹੜੇ BJP ਲੀਡਰ ਉਮੜੇ ਨੇ, ਉੱਥੇ ਆਏ ਨੇ, ਉਹਨਾਂ ਨੇ ਆਪਣੀ ਸ਼ਿਰਕਤ ਕੀਤੀ ਹੈ, ਉਸ ਤੋਂ ਬਾਅਦ ਖਾਸੇ ਸਵਾਲ ਖੜ੍ਹੇ ਹੋਣ ਲੱਗ ਗਏ, ਜਿਹਦੇ ਉੱਤੇ BJP ਲੀਡਰ ਹਰਜੀਤ ਗਰੇਵਾਲ ਨੇ ਆਪਣਾ ਬਿਆਨ ਸਾਂਝਾ ਕੀਤਾ। ਹੁਣ ਇਹ ਗੱਠਜੋੜ ਹੋਣ ਵਾਲਾ ਕਿ ਨਹੀਂ ਹੋਣ ਵਾਲਾ, BJP ਲੀਡਰ ਤੋਂ ਬਿਹਤਰ ਕੌਣ ਜਾਣਦਾ ਹੋਵੇਗਾ। ਆਓ ਸੁਣਦੇ ਹਾਂ BJP ਲੀਡਰ ਹਰਜੀਤ ਗਰੇਵਾਲ ਕੀ ਬੋਲੇ ਨੇ।
ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਬੇਟੀ ਦੀ ਸ਼ਾਦੀ ਸੀ, ਉਹਦੇ 'ਚ ਸਾਡੇ BJP ਦੇ ਬਹੁਤ ਲੀਡਰ ਇੱਥੇ ਵੀ ਗਏ, ਦਿੱਲੀ ਵੀ ਗਏ ਬੜੇ ਲੀਡਰ। ਪਰ ਵਿਆਹ ਸ਼ਾਦੀਆਂ 'ਚ ਤੇ ਸਮਾਜਿਕ ਪ੍ਰੋਗਰਾਮਾਂ 'ਚ ਜਾਣ ਦਾ ਇਹ ਮਤਲਬ ਨਹੀਂ ਕੱਢਿਆ ਜਾਣਾ ਚਾਹੀਦਾ ਕਿ ਸਾਡਾ ਕੋਈ ਗਠਬੰਧਨ ਹੋ ਰਿਹਾ। ਮੈਂ ਪੰਜਾਬ ਦੇ ਲੋਕਾਂ ਨੂੰ ਯਕੀਨ ਦਿਵਾਉਣਾ ਕਿ ਅਜੇ ਕੋਈ ਗਠਬੰਧਨ ਦੀ ਗੱਲ ਨਹੀਂ, ਨਾ ਇਸ ਲੈਵਲ ਤੇ ਗੱਲ ਹੁੰਦੀ ਹੈ। ਇਹ ਹਾਈ ਕਮਾਂਡ ਦਾ ਕੰਮ ਆ ਔਰ ਉਹ ਨੀਚੇ ਵਰਕਰਾਂ ਦੀ ਸਲਾਹ ਲੈ ਕੇ ਫਿਰ ਉਸ ਤੇ ਕੰਮ ਕਰਦੇ ਆ। ਔਰ ਫਿਲਹਾਲ ਸਾਡਾ ਅਸੀਂ ਇਕੱਲੇ ਚੱਲ ਰਹੇ ਹਾਂ ਔਰ ਨਿਰਾਸ਼ ਨਾ ਹੋਣ, ਇਕੱਲੇ ਹੀ ਚੱਲਾਂਗੇ ਔਰ ਸਾਡੇ 'ਚ ਸ਼ਾਮਲ ਹੋਣ ਜ਼ਿਆਦਾ ਤੋਂ ਜ਼ਿਆਦਾ ਤਾਦਾਦ 'ਚ ਮੈਂ ਸੱਦਾ ਦਿੰਦਾ ਤਾਂ ਕਿ ਆਉਣ ਵਾਲੇ ਟਾਈਮ 'ਚ ਪੰਜਾਬ ਦਾ ਵਿਕਾਸ ਕਰੀਏ ਔਰ ਪੰਜਾਬ ਨੂੰ ਤੇਜ਼ ਗਤੀ ਨਾਲ ਭਾਈਚਾਰਕ ਸਾਂਝ ਬਣਾਉਂਦੇ ਹੋਏ ਅੱਗੇ ਲੈ ਕੇ ਜਾਈਏ ਤੇ ਬੁਰਾਈਆਂ ਜਿਹੜੀਆਂ ਆ ਗਈਆਂ ਨੇ ਗੈਂਗਸਟਰਿਜ਼ਮ ਤੇ ਹੋਰ, ਇਹਨਾਂ ਨੂੰ ਖਤਮ ਕਰੀਏ। ਇਹੀ ਮੈਂ ਅਪੀਲ ਕਰਦਾ। ਸਾਡਾ ਕੋਈ ਅਜੇ ਨਾ ਹਾਈ ਕਮਾਂਡ ਦਾ ਵਿਚਾਰ ਆ, ਨਾ ਕੋਈ ਵਿਚਾਰ ਹੋਇਆ ਇਸ ਤੇ, ਇਸ ਲਈ ਇਸ ਚੀਜ਼ ਤੇ ਯਕੀਨ ਰੱਖੋ।